ਹੈਲੋ।
ਹਾਂ ਚਾਚੂ।
ਜੱਪੂ, ਕਿਵੇਂ ਆ?
ਠੀਕ ਆ।
ਕੀ ਕਰਦੀ ਸੀ?
ਮੈਂ ਤਾਂ ਠੀਕ ਆ, ਫੋਨ ਕਾਹਦੇ ਵਾਸਤੇ ਲਾਇਆ?
ਫੋਨ ਤਾਂ ਰਾਤ ਨੂੰ ਸਾਢੇ ਅੱਠ ਤੈਨੂੰ ਮੈਂ ਤਾਂ ਹੀ ਲਾਇਆ, ਕੋਈ ਕੰਮ ਹੋਊ ਫੇਰ ਹੀ ਲਾਇਆ।
ਹਾਂ, ਫਿਰ ਦੱਸ ਕੀ ਕੰਮ ਆ?
ਕੰਮ ਇਹ ਆ।
ਸਾਢੇ ਅੱਠ ਕਿਹਨੇ ਕਿਹਾ, ਪੌਣੇ ਨੌ ਹੋਏ ਆ।
ਪੌਣੇ ਨੌ ਹੋ ਗਏ, ਹਾਂ। ਹੁਣ ਤਾਂ ਤੂੰ ਸਾਡੇ ਘਰੇ ਤਾਂ ਨਹੀਂ ਆ ਸਕਦੀ।
ਹੁਣ ਕੀ ਕਰਨਾ?
ਤੇ ਚੱਲ ਕੋਈ ਨਾ, ਫਿਰ ਤੂੰ ਐਂ ਕਰੀਂ, ਕੱਲ ਨੂੰ ਨਾ ਆਪਦੀਆਂ ਫਰੈਂਡਾਂ ਸਾਰੀਆਂ ਇਕੱਠੀਆਂ ਕਰ ਲਈ। ਆਪਣੇ ਫਰੈਂਡ ਤੇਰੇ ਕਿੰਨੇ ਨੇ, ਪੱਚੀ ਉਹ ਸਾਰੇ ਜਵਾਕ?
ਹਾਂ, ਪੱਚੀ ਹੋਣਗੇ।
ਭਤੀਜੇ ਭਤੀਜੀਆਂ ਮੇਰੇ।
ਹਾਂ ਹਾਂ।
ਸੋਨੂੰ ਨਾ ਚੌਕਲੇਟੀ ਆਤਰ ਭੇਜੇ ਨੇ ਮਲੇਰਕੋਟਲੇ ਤੋਂ, ਸਿਆਮੇ ਆਤਰ ਵਾਲੇ ਨੇ।
ਪਹਿਲਾਂ ਐਂ ਦੱਸ, ਉਹਦੀ ਸਮੈਲ ਵਧੀਆ ਗੀ?
ਪੂਰੀ ਫੁੱਲ ਵਧੀਆ, ਜਿਵੇਂ ਚਾਕਲੇਟ ਚੋਂ ਨੀ ਵਾਸਨਾ ਆਉਂਦੀ ਹੁੰਦੀ ਸੋਹਣੀ ਸੋਹਣੀ।
ਅੱਛਾ।
ਡੈਰੀ ਮਿਲਕ ਦੂ ਮੰਨ ਲਾ ਜੇ ਚਾਕਲੇਟ ਉਹ ਐ ਵਾਸਨਾ।
ਫਿਰ ਚਾਕਲੇਟ ਤਾਂ ਮੈਂ ਹਜ਼ਾਰ ਵਾਰ ਖਾਧੀ ਆ।
ਫੇਰ ਉਹ ਐ ਲੱਗੂ ਵੀ ਇਹਨੂੰ ਖਾ ਜਾਈਏ। ਉਹਨੂੰ ਨਾ ਆਪਾਂ ਹੱਥਾਂ ਤੇ ਲਾ ਕੇ ਕੱਪੜਿਆਂ ਤੇ ਲਾ ਸਕਦੇ ਹਾਂ। ਸੋਨੂੰ ਸਾਰਿਆਂ ਨੂੰ ਗਿਫਟ ਭੇਜਣੇ ਮਲੇਰਕੋਟਲੇ ਤੋਂ ਸਿਆਮਾ ਆਤਰ ਨੇ।
ਮੈਂ ਤਾਂ ਮੈਂ ਕਹੂੰ ਪਿਘਲੀ ਹੋਈ ਚਾਕਲੇਟ ਹੁੰਦੀ ਆ ਕੱਪੜਿਆਂ ਤੇ।
ਹਾਂ, ਤੇ ਨਾਲੇ ਸੋਨੂੰ, ਹਾਂ, ਸਾਰਿਆਂ ਨੂੰ ਪੱਚੀ ਪੱਚੀ ਗਿਫਟ ਭੇਜੇ ਨੇ, ਪੱਚੀ। ਨਾਲੇ ਇਹ ਤੋਂ ਬਾਅਦ ਚ ਤੁਹਾਨੂੰ ਉਹਨਾਂ ਨੇ ਹੈਂ
ਹੈਲੋ। ਹਾਂ।
ਵੀ ਉਹ ਕਹਿੰਦਾ ਸਾਰੇ ਜਵਾਕਾਂ ਨੂੰ ਵੰਡਣੇ। ਤੂੰ ਕੱਲ ਨੂੰ ਫਰੈਂਡਾਂ ਕਿੰਨੇ ਵਜੇ ਇਕੱਠੇ ਲਿਆਏਂਗੀ ਸਾਰੀਆਂ ਕਰਕੇ ਆਪਣੇ ਘਰੇ ਮੇਰੇ?
ਅਹ ਮੈਂ ਕਰ ਲਿਆਉਂਗੀ ਛੇ ਕੁ ਵਜੇ।
ਹਾਂ, ਸਾਢੇ ਪੰਜ ਛੇ ਵਜੇ ਆ ਜਾਓ।
ਪੰਜ ਛੇ, ਠੀਕ ਆ।
ਨਾਲੇ ਖਾਣਾ ਕੀ ਹੈ ਸਾਰੇ ਦੱਸ ਦਿਓ ਇਕੱਠੇ ਸਾਰੇ ਫਰੈਂਡਾਂ ਨੇ।
ਖਾਣਾ ਤਾਂ ਅਸੀਂ ਸੁਜੈਸਟ ਕਰ ਲਿਆਵਾਂਗੇ।
ਹਾਂ, ਸੁਜੈਸਟ ਦਾ ਮਤਲਬ ਕੀ ਹੁੰਦਾ?
ਉਹ ਡਿਸਾਈਡ ਕਰ ਲਾਂਗੇ ਵੀ ਕੀ ਲਿਆਉਣਾ ਖਾਣਾ।
ਆਏ ਤੇਰਾ, ਆਏ ਤੇਰੀ ਚੜਾਈ, ਖੁਸ਼ ਹੋਈ ਫਿਰਦੀ ਅੱਜ ਤਾਂ ਮੱਚਣੀ।
ਅਹ ਚੱਲ ਮੇਰੀ ਗੱਲ ਸੁਣ ਚਾਚੂ।
ਹਾਂ।
ਤੇ ਮੈਂ ਇਹ ਜਿਹੜੇ ਤੂੰ ਪੱਚੀ ਗਿਫਟ ਕਹੇ ਨੇ, ਉਹਦੇ ਵਿੱਚ ਇਤਰ ਅਤਰ ਆਉਣਗੇ?
ਹਾਂ, ਪੱਚੀ ਚ ਆਤਰ ਨੇ, ਹਰੇਕ ਨੂੰ ਦੇਣਾ, ਸਾਰੇ ਬੱਚੇ ਨੂੰ ਦੇਣਾ ਆਪਾਂ ਨੇ।
ਐਂ ਕਰੀ, ਮੈਂ ਤਾਂ ਤੇਰੀ ਖਾਸ ਭਤੀਜੀ ਆ ਨਾ, ਮੈਨੂੰ ਦੋ ਦੇ ਦੀ।
ਚੰਗਾ, ਤੇਰੀ ਆਵਾਜ਼ ਰਿਕਾਰਡ ਕਰ ਲਈ, ਹੁਣ ਨੈਟ ਤੇ ਪਾਉਂ।
ਤੈਨੂੰ ਪਤਾ ਤੂੰ ਅੱਜ ਰਿਕਾਰਡਿੰਗ ਕਰ ਰਿਹਾ।
ਤੇਰੀ ਆਵਾਜ਼ ਰਿਕਾਰਡ ਕਰ ਲਈ, ਨੈਟ ਤੇ ਪਾਉਂ।
ਹਾਂ, ਕੱਲ ਵੀ ਪਾਈ ਸੀ।
ਹਾਂ, ਚੰਗਾ, ਨਾਲੇ ਤੈਨੂੰ ਖਾਣ ਨੂੰ ਲਿਆਉਣਾ ਫਿਰ ਕੱਲ ਨੂੰ ਲਿਆਈ ਕਹਿੰਦਾ ਸਾਰੇ ਘਰੇ।
ਹਾਂ, ਮੇਰੀ ਗੱਲ ਸੁਣ, ਹਰਮਨ ਨੂੰ ਵੀ ਮਿਲੂ?
ਸਾਰਿਆਂ ਨੂੰ ਮਿਲੂ।
ਠੀਕ ਆ।
ਹਾਂ।
ਚੰਗਾ।
ਹਰਮਨ ਨਾਲ ਗੱਲ ਕਰਾਈ।
ਹਰਮਨ, ਗੱਲ ਕਰ ਲਓ।
ਹੈਲੋ।
ਹੈਲੋ, ਕਿਵੇਂ ਆ?
ਠੀਕ ਆ।
ਉਹ ਤੈਨੂੰ ਗਿਫਟ ਆਇਆ ਆਤਰ, ਚੰਗਾ।
ਠੀਕ ਆ।
ਕੱਲ ਨੂੰ ਲੈ ਜਾਓ ਆ ਕੇ ਘਰੇ, ਆ ਜਾਓ ਸਾਰੇ।
ਠੀਕ ਆ, ਮੈਂ ਦੋ ਦੇ ਦੀ।
ਮੈਨੂੰ ਤਾਂ ਦੋ ਦੇ ਪੈਸੇ ਲੱਗਣਗੇ।
ਮੈਂ ਵੀ ਤੇਰਾ ਛੋਟਾ ਭਾਈ ਆ।
ਛੋਟਾ ਭਾਈ ਹੈਗਾ ਤੇਰਾ, ਛੋਟਾ ਭਤੀਜਾ ਮੇਰਾ ਤੂੰ। ਠੀਕ ਆ, ਚੰਗਾ ਹਰਮਨ।
ਠੀਕ ਆ।
ਓਕੇ।